ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੁਣ ਹੋ ਰਿਹਾ 6:45 ਦਾ ਸਵੇਰ ਦਾ, ਤੇ ਮੈਂ ਕਿਹਾ ਚਲੋ ਵਲੌਗ ਸ਼ੁਰੂ ਕਰ ਲਈਏ। ਮੌਸਮ ਬਿਲਕੁਲ ਆਏ ਹੋਇਆ ਪਿਆ ਕਾਲਾ, ਮੀਂਹ ਆਇਆ ਤੇ ਆਇਆ, ਆਊ ਨਾ ਆਊ ਪਤਾ ਨਹੀਂ, ਬਿਲਕੁਲ ਕਾਲਾ ਹੋਇਆ ਪਿਆ ਇੱਕ ਵਾਰ ਤਾਂ। ਮੈਂ ਬਣਾਉਣੀ ਆ ਸਬਜ਼ੀ ਅੰਦਰ ਜਾ ਕੇ। ਚਣੇ ਬੋਇਲ ਹੋ ਚੁੱਕੇ ਨੇ, ਕਾਲੇ ਚਣੇ ਰਾਤ ਸੋਕ ਕਰੇ ਸੀ, ਬੋਇਲ ਮੈਂ ਕਰ ਲਏ। ਬਸ ਮਸਾਲੇ ਤਿਆਰੀ ਕਰਦੀ ਹਾਂ, ਗ੍ਰਾਈਂਡ ਕਰਦੀ ਹਾਂ, ਫਿਰ ਲਾਈਟ ਵੀ ਨਾ ਕਿਤੇ ਚੱਲ ਜੇ, ਮਸਾਲਾ ਗ੍ਰਾਈਂਡ ਕਰਕੇ ਰੱਖ ਲਾਂ। ਥੋੜ੍ਹੇ ਜਿਹੇ ਕੱਪੜੇ ਧੋਣੇ ਸੀ, ਸੈਮੀ ਮਸ਼ੀਨ 'ਚ ਹੀ ਸੀ, ਬਹੁਤ ਜ਼ਿਆਦਾ ਨਹੀਂ ਸੀ। ਦੇਖੂੰਗੀ ਮੌਸਮ ਦੇਖੂੰਗੀ ਪਹਿਲਾਂ, ਫੇਰ ਧੋਊਂਗੀ ਕੱਪੜੇ, ਤਾਂ ਹਲੇ ਨਹੀਂ, ਫਿਰ ਹੁਣ ਮੈਨੂੰ ਡਿਲੇ ਕਰਨੇ ਪੈਣਗੇ। ਇੱਕ ਵਾਰ ਮੌਸਮ ਦੇਖਦੇ ਹਾਂ, ਉਸ ਤੋਂ ਬਾਅਦ ਹੀ ਫਿਰ ਕੱਪੜਿਆਂ ਦਾ ਪੰਗਾ ਲਵਾਂਗੀ, ਹਜੇ ਤੱਕ ਨਹੀਂ ਛੇੜਦੀ ਕੱਪੜੇ। ਅਤੇ ਬਸ ਸਬਜ਼ੀ ਦਾ ਮੇਰਾ ਵੱਡਾ ਮੇਨ ਕੰਮ ਅੱਜ, ਬਾਕੀ ਚਲੋ ਨਿੱਕੇ ਮੋਟੇ ਤਾਂ ਚੱਲਦੇ ਰਹਿੰਦੇ ਨੇ ਘਰਾਂ ਵਿੱਚ। ਇੱਕ ਵਾਰ ਮੈਂ ਸਬਜ਼ੀ ਬਣਾਉਣੀ ਸ਼ੁਰੂ ਕਰ ਲਾਂ, ਕਿਉਂਕਿ ਚਣੇ ਰਾਜਮਾਂਹ ਸਬਜ਼ੀ ਇਹੋ ਜਿਹੀ ਹੁੰਦੀ ਜੇ ਜਿੰਨੀ ਆਪਾਂ ਪਹਿਲਾਂ ਬਣਾ ਕੇ ਰੱਖ ਦਾਂਗੇ ਨਾ, ਉਨੀ ਹੀ ਟੇਸਟੀ ਹੋਏਗੀ। ਤਰੀ 'ਚ ਮਸਾਲੇ ਵਗੈਰਾ ਰਚ ਜਾਣਗੇ ਅੱਛੀ ਤਰ੍ਹਾਂ, ਉਨੀ ਹੀ ਟੇਸਟੀ ਲੱਗਦੀ ਖਾਣੇ ਵਿੱਚ ਜਿੰਨੀ ਆਪਾਂ ਪਹਿਲਾਂ ਬਣਾ ਕੇ ਰੱਖ ਦਈਏ। ਇਸ ਕਰਕੇ ਮੈਂ ਫਿਰ ਸਬਜ਼ੀ ਬਣਾਉਣ ਲੱਗਦੀ ਹਾਂ। ਮੌਸਮ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਹੈਗਾ ਬਾਹਰ, ਪਰ ਕੰਮ ਅੰਦਰ ਆਵਾਜ਼ਾਂ ਮਾਰ ਰਹੇ ਨੇ ਵੀ ਆ ਜਾਓ ਆ ਜਾਓ, ਕੰਮ ਕਰ ਰਹੇ ਨੇਗੇ। ਕੰਮ ਹੋ ਜਾਂਦੇ ਨੇ ਸ਼ੁਰੂ ਸਵੇਰੇ, ਬਸ ਉੱਠਦੇ ਹੀ ਚੱਲਦੇ ਅੰਦਰ। ਹੁਣ ਆਪਾਂ ਟਾਈਮ ਹੋ ਰਿਹਾ 8:30 ਦਾ ਤੇ ਮੈਂ ਇੱਧਰ ਧੋ ਰਹੀ ਹਾਂ ਕੱਪੜੇ। ਬਾਹਰ ਨਾ ਬਾਰਿਸ਼ ਹੋ ਰਹੀ ਹੈ, ਬਾਰਿਸ਼ ਬਹੁਤ ਜ਼ਿਆਦਾ ਨਹੀਂ ਪਰ ਹੈਗੀ ਹੈ, ਬਰੀਕ ਬਰੀਕ ਜਿਹੀ ਭੂਰ ਜਿਹੀ ਡਿੱਗੀ ਜਾਂਦੀ ਹੈ। ਤੇ ਮੈਂ ਇੱਧਰ ਸੈਮੀ ਮਸ਼ੀਨ 'ਚ ਧੋ ਰਹੀ ਹਾਂ ਕੱਪੜੇ। ਸਟੈਂਡ ਮੈਂ ਇੱਧਰ ਸ਼ੈੱਡ ਨੀਚੇ ਰੱਖਤਾ, ਉੱਪਰ ਸ਼ੈੱਡ ਹੈ। ਸੁੱਕ ਜਾਣਗੇ, ਥੋੜ੍ਹੇ ਨੇ ਕੱਪੜੇ, ਬਸ ਬੈੱਡ ਸ਼ੀਟਸ ਨੇ ਮੇਰੇ ਕੋਲ ਸਿੰਗਲ, ਤਿੰਨ ਬੈੱਡ ਸ਼ੀਟਸ ਨੇ, ਇੱਕ ਡਬਲ ਬੈੱਡ ਸ਼ੀਟ ਸਾਡੇ ਰੂਮ ਵਾਲੀ। ਸਟੈਂਡ ਇੱਧਰ ਰੱਖਤਾ, ਕੱਪੜੇ ਸੁੱਕੀ ਜਾਣਗੇ। ਕੁਛ ਮੈਂ ਇਹ ਤਾਰ ਆ ਜਿਹੜੀ ਤਾਰ ਨਾ ਸ਼ੈੱਡ ਦੇ ਨੀਚੇ ਆ ਗਈ, ਕੁਛ ਮੈਂ ਤਾਰ 'ਤੇ ਪਾ ਦੂੰ, ਕੁਛ ਸਟੈਂਡ 'ਤੇ ਪਾ ਦੂੰ, ਯਾਨੀ ਕੱਪੜਿਆਂ ਦਾ ਇੰਤਜ਼ਾਮ ਹੋ ਜੂ, ਅੰਦਰ ਪਾਉਣ ਦੀ ਮੈਨੂੰ ਲੋੜ ਨਹੀਂ, ਬਾਹਰ ਹੀ ਸੁੱਕ ਜਾਣਗੇ। ਜੇ ਮੌਸਮ ਠੀਕ ਲੱਗਿਆ ਵੀ ਧੁੱਪ ਨਿਕਲ ਰਹੀ ਹੈ, ਫਿਰ ਮੈਂ ਆ ਕੇ ਬਾਹਰ ਧੁੱਪੇ ਕੱਢ ਦੂੰਗੀ। ਇੱਧਰ ਧੋ ਕੇ ਪਾਤੇ ਮੈਂ ਬੈੱਡ ਸ਼ੀਟਸ ਤਾਰ 'ਤੇ, ਤੇ ਇੱਧਰ ਸਟੈਂਡ 'ਤੇ ਪਏ ਨੇ ਕੱਪੜੇ। ਥੋੜ੍ਹੇ ਸੀ ਕੱਪੜੇ ਸਟੈਂਡ 'ਤੇ ਆ ਗਏ ਸਾਰੇ ਜਿੰਨੇ ਕੁ ਹੈਗੇ ਸੀ, ਬਸ ਬੈੱਡ ਸ਼ੀਟਸ ਹੀ ਵੱਡਾ ਕੰਮ ਸੀਗਾ। ਹਵਾ ਚੱਲ ਰਹੀ ਹੈ, ਮੀਂਹ ਇੰਨਾ ਜ਼ਿਆਦਾ ਨਹੀਂ ਹੈਗਾ ਪਰ ਕਿੰਨ ਮਿੰਨ ਜਿਹੀ ਹੋਈ ਜਾਂਦੀ ਹੈ, ਸੁੱਕ ਜਾਣਗੇ ਟਾਈਮ ਨਾਲ। ਹੁਣ ਚੱਲਦੇ ਹਾਂ ਅੰਦਰ। ਅੰਦਰ ਸਬਜ਼ੀ ਬਣੀ ਪਈ ਹੈ, ਮੇਰਾ ਦਲੀਆ ਬਣਿਆ ਪਿਆ, ਕੱਲ੍ਹ ਵਾਲਾ ਬਚਿਆ ਪਿਆ ਸੀ, ਮੈਂ ਦੁੱਧ ਪਾ ਲਿਆ ਉਹਦੇ ਵਿੱਚ, ਤੇ ਚੱਲ ਕੇ ਕਰਦੇ ਹਾਂ ਰੋਟੀ ਪਾਣੀ ਤਿਆਰੀ।
ਔਰ ਇੱਧਰ ਬਣ ਚੁੱਕੀ ਆ ਸਬਜ਼ੀ ਕਾਲੇ ਚਣਿਆਂ ਦੀ, ਮੇਥੀ ਮੈਂ ਪਾਤੀ। ਤਰੀ ਬਿਲਕੁਲ ਠੀਕ ਹੈ, ਗ੍ਰੇਵੀ ਠੀਕ ਹੈ ਇਹਦੀ, ਨਾ ਪਤਲੀ ਨਾ ਗਾੜੀ, ਬਾਕੀ ਪਈ ਪਈ ਥੋੜ੍ਹੀ ਜਿਹੀ ਹੋਰ ਗਾੜੀ ਹੀ ਹੋਊਗੀ। ਅਤੇ ਇੱਧਰ ਬਣ ਚੁੱਕਿਆ ਮੇਰਾ ਦਲੀਆ। ਦਲੀਆ ਐਕਚੁਅਲੀ ਮੈਂ ਕੱਲ੍ਹ ਬਣਾਇਆ ਸੀ, ਕੱਲ੍ਹ ਮੈਂ ਥੋੜ੍ਹਾ ਐਕਸਟਰਾ ਬਣਾ ਲਿਆ ਅਤੇ ਪਰ ਬਿਨਾਂ ਦੁੱਧ ਤੋਂ ਕੱਢਤਾ ਸੀ, ਦੁੱਧ ਮੈਂ ਉਹਦੇ ਵਿੱਚ ਅੱਜ ਪਾ ਲਿਆ, ਐਡ ਕਰ ਲਿਆ। ਕੱਲ੍ਹ ਦਾ ਬਿਨਾਂ ਦੁੱਧ ਤੋਂ ਹੀ ਪਿਆ ਸੀ ਫਰਿੱਜ ਵਿੱਚ, ਦੁੱਧ ਮੈਂ ਅੱਜ ਪਾ ਲਿਆ। ਮੈਂ ਕਿਹਾ ਚਲੋ ਵੇਸਟ ਕਿਉਂ ਕਰੀਏ, ਵੀ ਚਲ ਮੈਂ ਇਹੀ ਖਾ ਲੈਂਦੀ ਹਾਂ। ਅਤੇ ਬ੍ਰੇਕਫਾਸਟ ਮੇਰਾ ਹੋ ਗਿਆ ਰੈਡੀ।
ਟਾਈਮ ਹੋ ਰਿਹਾ 1:30 ਵਜੇ ਦਾ। ਮੈਂ ਆਪਣਾ ਲੰਚ ਕਰ ਲਿਆ ਤੇ ਮੈਂ ਤੇ ਦਵਿੰਦਰ ਅਸੀਂ ਇੱਥੇ ਬੈਠੇ ਸੀ। ਦਵਿੰਦਰ ਲੱਗਿਆ ਹੋਇਆ ਮੋਬਾਈਲ ਤੇ, ਥੋੜ੍ਹਾ ਜਿਹਾ ਫ੍ਰੀ ਟਾਈਮ ਮਿਲਿਆ ਇਹਨਾਂ ਨੂੰ ਵੀ। ਬਾਹਰ ਹੋ ਰਹੀ ਬਾਰਿਸ਼, ਹੁਣ ਰੁਕ ਗਈ, ਕਿਣ ਮਿਣ ਜਿਹੀ ਹਲਕੀ ਹਲਕੀ ਹੋ ਰਹੀ ਹੈ ਬਾਰਿਸ਼, ਸੁਬਾਹ ਦੀ ਹੋ ਰਹੀ ਸੀ, ਅੱਜ ਸਵੇਰ ਦਾ ਹੀ ਮੀਂਹ ਪੈ ਰਿਹਾ ਸੀਗਾ।
ਇਹ ਤੇ ਬਹਿ ਕੇ ਚਾਹ ਪੀਵਾਂਗੇ ਹਨਾ, ਚਾਹ ਦੇ ਟਾਈਮ 'ਤੇ।
ਚਾਹ ਨਹੀਂ।
ਹਾਂ, ਨਾ ਨਾ, ਉਹ ਗੱਲ ਨਹੀਂ, ਉਹ ਗੱਲ ਨਹੀਂ ਵੀ ਚਾਹ ਪੀਵਾਂਗੇ।
ਮੌਸਮਾਂ 'ਚ ਪਕੌੜਿਆਂ।
ਨਾ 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 ਨਾ, ਮੈਂ ਠੀਕ ਨਹੀਂ ਹੈਗੀ, ਮੈਨੂੰ ਤਲਿਆ ਤਲਿਆ ਤੇਲ ਚੜ੍ਹਦਾ, ਚਾਹ ਹੀ ਪੀਣੀ ਆ ਬਸ।
ਏਅਰ ਫਰਾਇਰ ਤੇ ਬਣਾਉਣੇ ਆ, ਉਹ ਕਿਹੜਾ ਤੇਲ ਵਾਲੇ ਬਣਾਉਣੇ?
ਨਾ ਨਾ, ਲਾਈਟ ਨਹੀਂ ਹੈਗੀ, ਏਅਰ ਫਰਾਇਰ ਨਹੀਂ ਚੱਲਦਾ, ਲਾਈਟ ਤੋਂ ਬਿਨਾਂ ਏਅਰ ਫਰਾਇਰ ਨਹੀਂ ਚੱਲਦਾ।
ਜਨਰੇਟਰ ਤੇ ਲਾਇਆ ਵਾ।
ਉਹ ਜਨਰੇਟਰ 'ਤੇ ਨਹੀਂ ਚੱਲਦਾ, ਬੜਾ ਲੋਡ ਲੈਂਦਾ ਉਹ ਤਾਂ।
ਨਹੀਂ ਨਹੀਂ, ਏਅਰ ਫਰਾਇਰ ਤੇ ਕਾਹਦਾ ਲੋੜ?
ਨਾ ਨਾ, ਉਹ ਲੋਡ ਜ਼ਿਆਦਾ ਲੈਂਦਾ, ਉਹਨੂੰ ਬਿਜਲੀ ਜ਼ਿਆਦਾ ਚਾਹੀਦੀ ਹੈ। ਏਅਰ ਫਰਾਇਰ 'ਚ ਉਹ ਗੱਲ ਨਹੀਂ ਬਣਦੀ, ਤੁਹਾਨੂੰ ਸਵਾਦ ਲੱਗਣਾ ਹੈਗਾ। ਠੀਕ ਹੈ, ਚੀਜ਼ ਬਣ ਜਾਂਦੀ ਹੈ ਪਰ ਉਨੀ ਸਵਾਦ ਨਹੀਂ ਲੱਗਦੀ ਹੈਗੀ ਜਿਵੇਂ ਡੀਪ ਫਰਾਈ ਵਾਲੀ ਲੱਗਦੀ ਹੈ ਨਾ।
ਤਲਿਆ ਜ਼ਰੂਰੀ ਖਾਣਾ ਨਾ।
ਫਿਰ ਨਾ ਹੀ ਖਾਓ, ਖਾਣਾ ਜ਼ਰੂਰੀ ਹੈ ਪਰ ਨਾ ਹੀ ਖਾਓ। ਖਾਣਾ ਜ਼ਰੂਰੀ ਹੈ।
ਉਹ ਕੱਪੜੇ।
ਹੁਣ ਸੀ ਦੁਪਹਿਰ ਦਾ ਟਾਈਮ, ਚਾਹ ਤੋਂ ਪਹਿਲਾਂ 3 ਕੁ ਵਜੇ ਦਾ ਟਾਈਮ ਸੀਗਾ ਇਹ, ਅਤੇ ਮੈਂ ਕਿਹਾ ਥੋੜ੍ਹਾ 10-15 ਮਿੰਟ ਠਹਿਰ ਕੇ ਮੈਂ ਚਾਹ ਕਰਦੀ ਹਾਂ, ਇੰਨੇ ਮੈਂ ਆਪਣਾ ਹੀ ਕੰਮ ਕਰ ਲਾਂ। ਮੈਂ ਦੋ ਰੱਖੇ ਨੇ ਫਰਾਈ ਪੈਨ ਗੈਸ 'ਤੇ, ਇੱਕ ਵਿੱਚ ਮੈਂ ਓਟਸ ਰੋਸਟ ਕਰੂੰਗੀ ਅਤੇ ਇੱਕ ਵਿੱਚ ਮੈਂ ਸਾਬਤ ਧਨੀਆ ਰੋਸਟ ਕਰੂੰਗੀ, ਤਾਂ ਕਿ ਮੈਂ ਧਨੀਏ ਦਾ ਪਾਊਡਰ ਬਣਾ ਸਕਾਂ। ਧਨੀਏ ਨੂੰ ਰੋਸਟ ਕਰਕੇ ਜਦੋਂ ਪਾਊਡਰ ਬਣਾਉਣੇ ਫਿਰ ਬਹੁਤ ਹੀ ਵਧੀਆ ਉਹਦਾ ਫਲੇਵਰ ਆਉਂਦਾ, ਅਤੇ ਘਰੇ ਬਣਾਇਆ ਹੋਇਆ ਜਿਹੜਾ ਧਨੀਆ ਪਾਊਡਰ ਹੁੰਦਾ ਉਹਦੇ ਫਲੇਵਰ ਵੀ ਜ਼ਿਆਦਾ ਹੁੰਦਾ, ਅਤੇ ਆਪਾਂ ਆਪਣੇ ਅਕੋਰਡਿੰਗ ਉਹਨੂੰ ਲਾਈਕ ਬਰੀਕ ਜਾਂ ਮੋਟਾ ਦਰਦਰਾ ਰੱਖ ਸਕਦੇ ਹੁੰਦੇ। ਜਿਹੜਾ ਬਾਜ਼ਾਰ ਵਾਲਾ ਹੁੰਦਾ ਬਹੁਤ ਹੀ ਜ਼ਿਆਦਾ ਬਰੀਕ ਹੁੰਦਾ, ਅਤੇ ਮੈਂ ਦਰਦਰਾ ਤਾਂ ਨਹੀਂ ਮੈਂ ਰੱਖਦੀ ਹਾਂ, ਪਰ ਥੋੜ੍ਹਾ ਜਿਹਾ ਬਾਜ਼ਾਰ ਵਾਲੇ ਨਾਲੋਂ ਥੋੜ੍ਹਾ ਜਿਹਾ ਮੋਟਾ ਰੱਖਦੀ ਹਾਂ। ਦਰਦਰਾ ਜੇ ਰੱਖਦੇ ਹਾਂ ਫਿਰ ਕੀ ਹੁੰਦਾ, ਘਰੇ ਕਈ ਹੁਣ ਜਿਵੇਂ ਬੱਚੇ ਨੇ, ਬੱਚੇ ਕਹਿ ਦਿੰਦੇ ਨੇ ਵੀ ਨਹੀਂ ਮੂੰਹ 'ਚ ਆਉਂਦਾ, ਨਹੀਂ ਖਾਣਾ, ਅਤੇ ਤਾਂ ਕਰਕੇ ਫਿਰ ਬਣਾਉਣੀ ਪਾਊਡਰ ਆ, ਪਰ ਬਹੁਤ ਬਰੀਕ ਪਾਊਡਰ ਨਹੀਂ ਬਣਾਉਂਦੀ, ਅਤੇ ਥੋੜ੍ਹਾ ਥੋੜ੍ਹਾ ਕਰਕੇ ਇੱਕ ਬੋਟਲ ਭਰ ਲੈਂਦੀ ਹਾਂ। ਕੁਛ ਟਾਈਮ ਬਾਅਦ ਜੋ ਖਤਮ ਹੁੰਦਾ ਦੁਬਾਰਾ ਫੇਰ ਚਲੋ ਬਣ ਜਾਂਦਾ। ਅਤੇ ਇੱਕ ਸਾਈਡ 'ਤੇ ਓਟਸ ਰੋਸਟ ਕਰਨੇ ਰੱਖਤੇ, ਰੋਸਟ ਕਰਕੇ ਇਹ ਵੀ ਇੱਕ ਆਪਣਾ ਕੰਟੇਨਰ ਭਰ ਲੂੰਗੀ। ਤੁਸੀਂ ਚਾਹੇ ਫਿਰ ਓਟਸ ਦਾ ਪਰੌਂਠਾ ਬਣਾਓ, ਰੋਟੀ ਬਣਾਓ, ਸਮੂਦੀ ਬਣਾਓ, ਓਟ ਮੀਲ ਬਣਾਓ, ਜਿਵੇਂ ਮਰਜ਼ੀ ਯੂਸ ਕਰੀ ਚੱਲੋ। ਕਿਉਂਕਿ ਓਟਸ ਨੂੰ ਨਾ ਮੈਂ ਸੁਣਿਆ ਡਾਈਟੀਸ਼ੀਅਨਸ ਦੇ ਵੀਡੀਓਜ਼ ਤੋਂ ਕਿ ਓਟਸ ਨੂੰ ਕੱਚੇ ਰੋਅ ਨਹੀਂ ਖਾਣੇ ਚਾਹੀਦੇ, ਹਮੇਸ਼ਾ ਇਹਨਾਂ ਨੂੰ ਡਰਾਈ ਰੋਸਟ ਕਰਕੇ ਹੀ ਖਾਣਾ ਚਾਹੀਦਾ। ਪਹਿਲਾਂ ਮੈਨੂੰ ਵੀ ਨਹੀਂ ਪਤਾ ਸੀ ਅਤੇ ਮੈਂ ਵੀ ਇਸ ਤਰ੍ਹਾਂ ਡਾਇਰੈਕਟ ਖਾ ਲੈਂਦੀ ਹੁੰਦੀ ਸੀ, ਪਰ ਜਦੋਂ ਤੋਂ ਮੈਂ ਸੁਣਿਆ ਤਾਂ ਮੈਂ ਵੀ ਡਰਾਈ ਰੋਸਟ ਕਰਕੇ ਹੀ ਓਟਸ ਨੂੰ ਰੱਖਦੀ ਹਾਂ। ਅਤੇ ਧਨੀਆ ਜਿਹੜਾ ਰੋਸਟ ਹੋ ਚੁੱਕਿਆ ਪੂਰਾ, ਬਸ ਇੱਕ ਵਾਰ ਗਰਮ ਹੀ ਕਰਨਾ ਹੁੰਦਾ ਅਤੇ ਪੂਰਾ ਗਰਮ ਹੋ ਗਿਆ ਤਾਂ ਖੁਸ਼ਬੂ ਵੀ ਆਉਣ ਲੱਗ ਜੂ ਧਨੀਏ ਦੀ, ਤਾਂ ਬਸ ਗੈਸ ਬੰਦ ਕਰ ਦਿਉ। ਔਰ ਓਟਸ ਨੂੰ ਵੀ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ, ਬਹੁਤ ਬਰਾਊਨ ਨਹੀਂ ਕਰਨੇ, ਕਲਰ ਨਹੀਂ ਚੇਂਜ ਕਰਨਾ, ਬਸ ਇੱਕ ਵਾਰ ਤੇਜ਼ ਗਰਮ ਹੀ ਕਰਨੇ ਹੁੰਦੇ ਨੇ ਆਪਾਂ। ਔਰ ਇਹਦਾ ਇਹ ਵੀ ਫਾਇਦਾ, ਜਿਵੇਂ ਅੱਜ ਕੱਲ੍ਹ ਮੌਸਮ ਬਰਸਾਤ ਵਾਲਾ ਮੌਨਸੂਨ ਸੀਜ਼ਨ ਆ, ਤਾਂ ਆਪਣੀ ਚੀਜ਼ ਖਰਾਬ ਨਹੀਂ ਹੁੰਦੀ, ਜੇ ਆਪਾਂ ਰੋਸਟ ਕਰਾਂਗੇ ਤਾਂ ਖਰਾਬ ਨਹੀਂ ਹੋਊਗੀ। ਹੁਣ ਮੈਂ ਇਹਨਾਂ ਨੂੰ ਰੱਖ ਦਿੰਦਾ ਠੰਡਾ ਹੋਣ ਲਈ, ਜਦੋਂ ਠੰਡਾ ਹੋ ਗਿਆ ਫਿਰ ਧਨੀਏ ਨੂੰ ਪੀਸ ਲਾਂਗੇ ਅਤੇ ਓਟਸ ਨੂੰ ਮੈਂ ਕੰਟੇਨਰ ਵਿੱਚ ਫਿਲ ਕਰ ਲੂੰਗੀ।
ਅਤੇ ਹੁਣ ਸੀ ਚਾਹ ਦਾ ਟਾਈਮ ਅਤੇ ਅੱਜ ਅਸੀਂ ਜਿਵੇਂ ਬਾਰਿਸ਼ ਵਾਲਾ ਮੌਸਮ, ਸਵੇਰ ਦੀ ਬਾਰਿਸ਼ ਲੱਗੀ ਪਈ ਸੀ, ਮੀਂਹ ਵਾਲਾ ਮੌਸਮ ਵੀ ਨਾ ਜਨਾਨੀਆਂ ਲਈ ਪੰਗਾ ਖੜ੍ਹਾ ਕਰ ਦਿੰਦਾ। ਦਵਿੰਦਰ ਘਰੇ ਸੀ ਸਵੇਰ ਦੇ, ਬਸ ਐਂ ਲੱਗੇ ਪਏ ਸੀ ਉਹਨਾਂ ਨੂੰ ਵੀ ਕਦੋਂ ਇਹ ਪਕੌੜੇ ਬਣਾਵੇ, ਅਤੇ ਮੈਂ ਕਹਿ ਰਹੀ ਸੀ ਵੀ ਨਹੀਂ, ਪਕੌੜੇ ਮੈਂ ਬਣਾਉਣੇ ਨਹੀਂ ਹੈਗੇ, ਹੈ ਨਾ। ਮੈਂ ਟਲ ਰਹੀ ਸੀ ਯਾਨੀ ਕਿ ਬਣਾਉਣ ਤੋਂ ਵੀ ਮੇਰਾ ਜੀਅ ਕਰ ਰਿਹਾ, ਮੈਂ ਤਾਂ ਬਣਾਉਣੀ ਨਹੀਂ ਹੈਗੀ ਮੈਂ ਤਾਂ ਪਕੌੜੇ। ਫਿਰ ਕਹਿੰਦੇ ਚੰਗਾ ਚੱਲ ਕੁਛ ਤਾਂ ਖਵਾ ਦੇ। ਮੈਂ ਚੰਗਾ ਈਜ਼ੀ ਜਿਹੀ ਰੈਸਪੀ ਤੁਹਾਨੂੰ ਖਵਾ ਦਿੰਦਾ, ਚਲੋ ਮੈਨੂੰ ਵੀ ਬਣਾਉਣੇ ਸੌਖੇ ਨੇ ਅਤੇ ਤੁਹਾਨੂੰ ਵੀ ਅੱਛੇ ਲੱਗਣਗੇ। ਇਹ ਮੈਂ ਬੇਸਣ ਲੈ ਲਿਆ, ਬੇਸਣ ਵਿੱਚ ਮੈਂ ਲੂਣ ਮਿਰਚ ਮਸਾਲੇ ਪਾ ਕੇ ਅਤੇ ਵਿੱਚ ਬਰੀਕ ਸਬਜ਼ੀਆਂ ਕੱਟ ਲਈਆਂ। ਜਿਵੇਂ ਆਪਾਂ ਬੇਸਣ ਦਾ ਚੀਲਾ ਬਣਾਉਂਦੇ ਹੁੰਦੇ ਹਾਂ ਨਾ, ਉਸ ਤਰ੍ਹਾਂ ਪਿਆਜ਼, ਸ਼ਿਮਲਾ ਮਿਰਚ, ਹਰੀ ਮਿਰਚ, ਟਮਾਟਰ, ਜੋ ਵੀ ਤੁਹਾਡੇ ਕੋਲ ਸਬਜ਼ੀ ਹੈਗੀ ਆ ਪਾ ਲਓ। ਨਹੀਂ ਕੁਛ ਹੈਗਾ, ਇਕੱਲਾ ਪਿਆਜ਼ ਟਮਾਟਰ ਪਾ ਲਓ, ਅਜਵਾਇਣ ਵਗੈਰਾ ਪਾ ਲਓ, ਮਸਾਲੇ ਪਾ ਲਓ ਅਤੇ ਘੋਲ ਬਣਾ ਕੇ ਉਹਦੇ ਵਿੱਚ ਬ੍ਰੈਡ ਨੂੰ ਆਪਾਂ ਡਿੱਪ ਕਰਨਾ, ਲਬੇੜਨਾ, ਉਹ ਬੇਸਣ ਵਾਲੇ ਘੋਲ ਵਿੱਚ ਲਬੇੜ ਕੇ ਅਤੇ ਆਪਣੇ ਨੋਨ ਸਟਿੱਕ ਤਵੇ 'ਤੇ ਮੈਂ ਰੱਖ ਰਹੀ ਹਾਂ ਬੇਸਣ। ਦੋਨੇ ਪਾਸੇ ਬੇਸਣ ਨੂੰ ਪਕਾ ਲਾਂਗੇ। ਬੇਸਣ ਹੀ ਪਕਾਉਣਾ, ਚਲੋ ਬ੍ਰੈਡ ਤਾਂ ਚਲੋ ਤੁਸੀਂ ਇੱਦਾਂ ਹੀ ਖਾ ਲਓ, ਪੱਕੇ ਹੀ ਹੁੰਦਾ ਬ੍ਰੈਡ ਤਾਂ। ਬੇਸਣ ਦੋਨੇ ਸਾਈਡਸ ਤੋਂ ਬ੍ਰੈਡ ਆ ਜਿਹੜਾ ਲੱਗਿਆ ਹੋਇਆ ਪਕਾ ਲਾਂਗੇ, ਦੋਨੇ ਸਾਈਡ ਤੋਂ ਅੱਛੀ ਤਰ੍ਹਾਂ ਰੜ ਜੂਗਾ। ਇੱਕ ਤਰ੍ਹਾਂ ਦਾ ਆਪਣਾ ਬਿਨਾਂ ਫਰਾਈ ਕਰਿਆ ਬ੍ਰੈਡ ਪਕੌੜਾ ਬਣ ਜੂ। ਹਾਂ, ਘਿਓ ਤਾਂ ਖੈਰ ਮੈਂ ਲਗਾਇਆ, ਪਰ ਬਹੁਤ ਥੋੜ੍ਹਾ ਲੱਗਦਾ ਫਿਰ ਨੋਨ ਸਟਿੱਕ ਤਵੇ 'ਤੇ ਘਿਓ ਥੋੜ੍ਹਾ ਹੀ ਲੱਗਦਾ, ਬਹੁਤ ਜ਼ਿਆਦਾ ਨਹੀਂ ਲੱਗਦਾ। ਇੱਕ ਸਾਈਡ 'ਤੇ ਮੈਂ ਰੱਖੀ ਹੋਈ ਹੈ ਚਾਹ। ਬਸ ਇਹ ਦੋ ਸਲਾਈਸ ਦਵਿੰਦਰ ਜੋਗੇ ਮੈਂ ਕਰਤੇ ਸੀਗੇ ਤਾਂ ਕਿ ਚਲੋ ਉਹਨਾਂ ਦੀ ਜਿਹੜੀ ਪਕੌੜਿਆਂ ਵਾਲੀ ਭਾਲ ਆ ਉਹ ਹਟ ਜੇ, ਹੈ ਨਾ। ਉਹਨਾਂ ਨੂੰ ਬੜਾ ਰਹਿੰਦਾ ਪਕੌੜੇ ਪਕੌੜਿਆਂ ਦਾ, ਬਸ ਜਿਸ ਦਿਨ ਮੀਂਹ ਪੈਂਦਾ ਉਦੋਂ ਕਹਿਣਗੇ ਅੱਜ ਮੌਸਮ ਬਹੁਤ ਵਧੀਆ, ਅੱਜ ਮੌਸਮ ਬਹੁਤ ਵਧੀਆ, ਹੈ ਨਾ, ਅੱਜ ਤਾਂ ਪਕੌੜਿਆਂ ਵਾਲਾ ਮੌਸਮ ਹੈ। ਹਲੇ ਮੈਂ ਟਲਦੀ ਰਹਿੰਦੀ ਹਾਂ ਵੀ ਚਲੋ ਰੋਜ਼ ਰੋਜ਼ ਤਲਿਆ ਕਾਹਨੂੰ ਖਾਣਾ ਗਾ, ਕੋਈ ਜੋ ਬਾਹਰ ਅੰਦਰ ਜਾਂਦਾ ਕੁਛ ਨਾ ਕੁਛ ਫਿਰ ਐਸਾ ਵੈਸਾ ਖਾਧਾ ਹੀ ਜਾਂਦਾ ਗਾ। ਅਤੇ ਮੈਨੂੰ ਥੋੜ੍ਹਾ ਡਾਈਟ ਦਾ ਮੈਨੂੰ ਜ਼ਿਆਦਾ ਪਿਆ, ਆਪਣੀ ਡਾਈਟ ਸਹੀ ਰੱਖੀਏ। ਚਲੋ ਜੀ, ਇੱਧਰ ਬਣ ਗਏ ਆਪਣੇ ਬ੍ਰੈਡ ਪਕੌੜੇ ਜਾਂ ਬੇਸਨ ਟੋਸਟ, ਬੇਸਨ ਬ੍ਰੈਡ, ਕੁਛ ਵੀ ਕਹਿ ਸਕਦੇ ਹੋ। ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਨੇ, ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਬ੍ਰੈਡ ਪਕੌੜੇ ਹੀ ਬਣ ਜਾਂਦੇ ਨੇ, ਵਿੱਚ ਸਬਜ਼ੀਆਂ ਸੁਬਜ਼ੀਆਂ ਪਾ ਕੇ ਬਹੁਤ ਟੇਸਟੀ ਲੱਗਦੇ ਨੇ। ਸੋ ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖੋ, ਬਣਾਉਣੇ ਸੌਖੇ ਵੀ ਨੇ, ਬੱਚਿਆਂ ਨੂੰ ਟਿਫਨ 'ਚ ਵੀ ਦੇ ਸਕਦੇ ਹਾਂ ਆਪਾਂ, ਸਫ਼ਰ 'ਚ ਵੀ ਕਿਤੇ ਲੈ ਕੇ ਜਾ ਸਕਦੇ ਹਾਂ ਬਣਾਉਣੇ। ਅਤੇ ਹੁਣ ਓਟਸ ਠੰਡੇ ਹੋ ਗਏ ਸੀ, ਮੈਂ ਕਿਹਾ ਚਲੋ ਇਹਨਾਂ ਨੂੰ ਮੈਂ ਡੱਬੇ ਵਿੱਚ ਪਾ ਕੇ ਮੈਂ ਰੱਖ ਲਾਂ। ਅਤੇ ਮਿਕਸੀ ਦੇ ਜਾਰ ਵਿੱਚ ਪਾਇਆ ਸੀ ਧਨੀਆ, ਵੀ ਧਨੀਆ ਪੀਸਦੀ ਹਾਂ, ਪਰ ਲਾਈਟ ਦੇਖਿਆ ਹੈ ਨਹੀਂ ਸੀ। ਫਿਰ ਮੈਂ ਕਿਹਾ ਚਲੋ ਜੋ ਲਾਈਟ ਆ ਗਈ ਤਾਂ ਫਿਰ ਹੀ ਪੀਸੂੰਗੀ ਉਹਨੂੰ। ਮੈਂ ਉਹ ਜਿਵੇਂ ਰੱਖਤਾ ਜਾਰ 'ਚ ਬੰਦ ਕਰਕੇ ਧਨੀਆ, ਮੈਂ ਕਿਹਾ ਚਲ ਸਲਾਬ ਵੀ ਨਾ ਚੜ੍ਹ ਜੇ, ਜੇ ਖੁੱਲ੍ਹਾ ਪਿਆ ਰਹਿ ਗਿਆ। ਅਤੇ ਓਟਸ ਨੂੰ ਪਾਤਾ ਕੰਟੇਨਰ ਵਿੱਚ ਅਤੇ ਇਹਨੂੰ ਆਪਾਂ ਰੱਖ ਲੈਂਦੇ ਹਾਂ। ਹੁਣ ਕਿਸੇ ਵੀ ਰੈਸਪੀ ਲਈ ਓਟਸ ਯੂਜ਼ ਕਰਨੇ ਤਾਂ ਓਟਸ ਆਪਣੇ ਰੈਡੀ ਨੇਗੇ। ਬਸ ਆਹੀ ਨਿੱਕੇ ਨਿੱਕੇ ਘਰਾਂ ਦੇ ਕੰਮ ਹੁੰਦੇ ਨੇ ਆਪਣੇ ਲੇਡੀਜ਼ ਦੇ, ਇੱਕ ਮੁੱਠੀ ਚੱਕ ਲਾ ਦੂਜੀ ਤਿਆਰ ਹੁੰਦਾ, ਇੱਕ ਕੰਮ ਕਰਦੇ ਆ ਫਿਰ ਦੂਜਾ ਹੋਰ ਯਾਦ ਆ ਜਾਂਦਾ। ਅਤੇ ਅੱਜ ਨਾ ਜਿਵੇਂ ਕਿ ਮੌਸਮ ਸਵੇਰ ਦਾ ਹੀ ਮੀਂਹ ਵਾਲਾ ਸੀਗਾ, ਕਿਣਮਿਣ ਜਿਹੀ ਹੋਈ ਜਾ ਰਹੀ, ਸਵੇਰ ਦੀ ਬਾਰਿਸ਼ ਹੋਈ ਪਈ ਸੀ, ਮੌਸਮ ਵਧੀਆ ਸੀ, ਯਾਨੀ ਕਿ ਗਰਮੀ ਨਹੀਂ ਸੀ। ਜਿਵੇਂ ਧੁੱਪ ਜਿਹੀ ਨਿਕਲਦੀ ਹੁੰਦੀ ਉਦੋਂ ਆਪਾਂ ਨੂੰ ਬਹੁਤ ਜ਼ਿਆਦਾ ਗਰਮੀ ਲੱਗਦੀ ਹੈ।
ਤੇ ਅੱਜ ਮੌਸਮ ਵਧੀਆ ਸੀ, ਮੈਂ ਕਿਹਾ ਚਲੋ ਮੈਂ ਵੀ ਮੌਸਮ ਦਾ ਲਾਹਾ ਲੈ ਲਾਂ। ਅਤੇ ਮੈਂ ਆ ਗਈ ਸੀ ਬਾਹਰ ਵਾਲੀ ਕਿਚਨ 'ਚ ਵੀ ਚਲੋ ਕਿਚਨ ਸਾਫ਼ ਕਰ ਲਈ, ਕਿਉਂਕਿ ਇੱਥੇ ਡਸਟ ਬਹੁਤ ਜ਼ਿਆਦਾ ਹੋਈ ਪਈ ਸੀ। ਬਸ ਗਰਮੀ ਕਰਕੇ ਘੋਲ ਹੀ ਹੋਈ ਪਈ ਸੀ ਸਫਾਈ ਕਰਨ ਦੀ, ਹੋਰ ਕੋਈ ਸਫਾਈ ਕਰਨਾ ਇੱਥੇ ਵੱਡਾ ਕੰਮ ਨਹੀਂ। ਜੋ ਆਪਾਂ ਸਾਫ਼ ਕਰਨ ਲੱਗ ਜਾਂਦੇ ਫਿਰ ਤਾਂ 15 ਮਿੰਟ 10 ਮਿੰਟ ਹੀ ਲੱਗਦੇ ਹੁੰਦੇ ਨੇ, ਬਸ ਆਪਣੀ ਘੋਲ ਹੀ ਵੱਡੀ ਹੋ ਜਾਂਦੀ ਆ। ਆਪਾਂ ਟੈਨਸ਼ਨ ਜ਼ਿਆਦਾ ਲੈਂਦੇ ਹਾਂ ਕੰਮ ਦੀ, ਵੀ ਆਹ ਮੇਰਾ ਕੰਮ ਪਿਆ, ਆਹ ਕਰਨ ਵਾਲਾ ਪਿਆ, ਐਂ ਪਿਆ ਹੈ ਨਾ, ਹਾਲੇ ਮੈਂ ਆਹ ਕਰਨਾ। ਪਰ ਜਦੋਂ ਕੰਮ ਕਰਨ ਲੱਗ ਜਾਓ ਨਾ, ਫੇਰ ਨਹੀਂ ਟਾਈਮ ਲੱਗਦਾ, ਫੇਰ ਬਹੁਤ ਵਧੀਆ ਲੱਗਦਾ ਕੰਮ ਕਰਕੇ ਵੀ ਮੈਂ ਤਾਂ ਉਹੀ ਘੋਲ ਕਰੀ ਬੈਠੀ ਸੀ, ਲੈ ਤਾਂ ਕੁਛ ਵੀ ਨਹੀਂ ਲੱਗਿਆ ਹੈਗਾ ਨਾ। ਕੰਮ ਕਰਕੇ ਵਧੀਆ ਲੱਗਦਾ ਫਿਰ ਵੀ ਆਪਣਾ ਕੰਮ ਹੋ ਗਿਆ, ਆਹ ਜਗ੍ਹਾ 'ਤੇ ਆਪਾਂ ਸਫਾਈ ਕਰਤੀ, ਆਹ ਕੰਮ ਹੋ ਗਿਆ, ਕਿੰਨਾ ਵਧੀਆ ਲੱਗਦਾ ਫਿਰ। ਅਤੇ ਇੱਕ ਵਾਰ ਮੈਂ ਗੈਸ ਸਾਫ਼ ਕਰਤਾ, ਸ਼ੈਲਫ ਸਾਫ਼ ਕਰਤੀ ਅਤੇ ਉਸ ਤੋਂ ਬਾਅਦ ਜਿਹੜੇ ਬੈਕ ਵਾਲੇ ਟਾਈਲਸ ਸੀਗੀਆਂ ਅਤੇ ਇਹਨਾਂ 'ਤੇ ਵੀ ਮੈਂ ਘਰੇ ਬਣਾਇਆ ਹੋਇਆ ਕਲੀਨਰ ਅਤੇ ਕੱਪੜਾ ਮਾਰ ਦਿੰਦੀ ਹਾਂ। ਉਹ ਅਸੀਂ ਕਿਚਨ ਚਲੋ ਯੂਸ ਨਹੀਂ ਕਰਦੇ, ਜਿਵੇਂ ਕਹਾਂ ਕੋਈ ਛਿੱਟੇ ਛੁੱਟੇ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਪਰ ਫਿਰ ਵੀ ਡਸਟ ਦੇਖੋ ਲੱਗਦੀ ਲੱਗਦੀ, ਡਸਟ ਬਹੁਤ ਉਤਰੀ, ਕਿਉਂ ਕੱਪੜੇ ਤੋਂ ਪਤਾ ਲੱਗਦਾ ਸੀ ਵੀ ਕੱਪੜਾ ਕਿੰਨਾ ਗੰਦਾ ਹੋ ਗਿਆ ਨਾ। ਡਸਟ ਹੈਗੀ ਸੀ ਦੇਖਣ ਨੂੰ, ਚਾਹੇ ਲੱਗ ਨਹੀਂ ਰਹੀ ਸੀ, ਪਰ ਕੱਪੜੇ ਨਾਲ ਕਾਫੀ ਡਸਟ ਲੱਗ ਗਈ ਸੀਗੀ। ਅਤੇ ਸਾਫ਼ ਕਰੇ ਤੋਂ ਟਾਈਲਸ ਬਿਲਕੁਲ ਚਮਕ ਗਈਆਂ। ਐਂ ਫਰਕ ਪੈ ਜਾਂਦਾ ਸਫਾਈ ਕਰੇ ਦਾ, ਹੱਥ ਮਾਰੇ ਦਾ, ਜਿੱਥੇ ਆਪਾਂ ਜਿਹੜੀ ਜਗ੍ਹਾ 'ਤੇ ਹੱਥ ਮਾਰਤਾ, ਹੱਥ ਫੇਰਤਾ, ਉਹ ਫਰਕ ਨਜ਼ਰ ਆਊਗਾ ਹੀ ਆਊਗਾ। ਸਾਫ਼ ਸਫਾਈ ਕਰੇ ਦਾ ਬਹੁਤ ਫਰਕ ਪੈ ਜਾਂਦਾ ਗਾ। ਸਾਰੀਆਂ ਬੈਕ ਟਾਈਲਸ ਮੈਂ ਅੱਛੀ ਤਰ੍ਹਾਂ ਕਲੀਨਰ ਮਾਰ ਕੇ ਕੱਪੜਾ ਮਾਰਤਾ। ਉਸ ਤੋਂ ਬਾਅਦ ਮੈਂ ਕਾਊਂਟਰ 'ਤੇ, ਸ਼ੈਲਫ 'ਤੇ ਦੁਬਾਰੇ ਫੇਰ ਕੱਪੜਾ ਮਾਰਿਆ ਕਲੀਨਰ ਛਿੜਕ ਕੇ। ਇੱਕ ਵਾਰ ਤਾਂ ਮੈਂ ਸਿੰਪਲ ਨੋਰਮਲ ਪਾਣੀ ਵਾਲਾ ਕੱਪੜਾ ਮਾਰਿਆ ਵੀ ਚਲੋ ਡਸਟ ਸਾਫ਼ ਹੋ ਜੇ, ਅਤੇ ਉਸ ਤੋਂ ਬਾਅਦ ਦੂਜੀ ਵਾਰ ਹੁਣ ਮੈਂ ਕਲੀਨਰ ਛਿੜਕ ਕੇ ਫੇਰ ਮੈਂ ਕੱਪੜਾ ਮਾਰ ਰਹੀ ਹਾਂ। ਮੈਂ ਚਲੋ ਇਹ ਵੀ, ਇਹ 'ਤੇ ਵੀ ਚਮਕ ਆ ਜੇ, ਇਹ ਵੀ ਸਾਫ਼ ਹੋ ਜੇ। ਇਸ ਤਰ੍ਹਾਂ ਫਿਰ ਮੈਂ ਦੋ ਵਾਰ ਇਹ ਕਾਊਂਟਰ ਸਾਫ਼ ਕੀਤਾ। ਹੁਣ ਕਰਨੀਆਂ ਸੀ ਸ਼ਿੰਕਸ ਸਾਫ਼। ਸ਼ਿੰਕਸ ਵੀ ਕਾਫੀ ਗੰਦੀਆਂ ਹੋਈਆਂ ਸੀ, ਕਿਉਂਕਿ ਫਿਰ ਮੌਸਮ ਇਹੋ ਜਿਹਾ ਸੀਗਾ, ਡਸਟ ਪੈਂਦੀ ਹੈ, ਡਸਟ ਕਰਕੇ ਨਾ ਫਿਰ ਇਹਨਾਂ ਦੀ ਚਮਕ ਘੱਟ ਜਾਂਦੀ ਹੈ, ਮੱਧਮ ਜਿਹੀਆਂ ਹੋ ਜਾਂਦੀਆਂ ਨੇ ਉੱਪਰ ਮਿੱਟੀ ਪੈ ਕੇ। ਫਿਰ ਮੈਂ ਕਿਹਾ ਚਲੋ ਇਹ ਵੀ ਵਾਸ਼ ਕਰੇ ਤੋਂ ਹੀ ਸਾਫ਼ ਹੋਣਗੀਆਂ। ਸਰਫ ਪਾ ਕੇ ਇਹ ਵੀ ਅੱਛੀ ਤਰ੍ਹਾਂ ਸਾਫ਼ ਕਰ ਦੂੰ, ਚਮਕ ਜਾਣਗੀਆਂ। ਇੱਕ ਵਾਰ ਮੈਂ ਟੂਟੀਆਂ ਇਹ ਸਾਰੇ ਖੋਲ੍ਹਦਾ ਨਹੀਂ ਹੁੰਦੀ ਹਾਂ ਵੀ ਚਲੋ ਜਿਹੜਾ ਪਾਣੀ ਵਿੱਚ ਖੜ੍ਹਾ ਉਹ ਪਾਣੀ ਪਾਸ ਆਊਟ ਹੋ ਜੇ। ਟੂਟੀਆਂ ਆਪਾਂ ਨੂੰ ਆਪਣੇ ਘਰ ਦੀਆਂ ਸਾਰੀਆਂ ਹੀ ਖੋਲ੍ਹਣੀਆਂ ਚਾਹੀਦੀਆਂ ਨੇ ਵੈਸੇ। ਹਫ਼ਤੇ 'ਚ ਲਾਈਕ ਦੋ ਵਾਰ ਜ਼ਰੂਰ ਸਾਰੀਆਂ ਟੂਟੀਆਂ ਖੋਲ੍ਹ ਕੇ ਪਾਣੀ ਕੱਢਣਾ ਚਾਹੀਦਾ, ਤਾਂ ਕਿ ਪਾਣੀ ਪਾਸ ਆਊਟ ਹੋ ਜਾਏ ਜਿਹੜਾ ਖੜ੍ਹਿਆ ਹੁੰਦਾ ਗਾ। ਅਤੇ ਪਾਣੀ ਮੈਂ ਸਾਰਾ ਕੱਢਤਾ, ਟੂਟੀਆਂ ਮੈਂ ਆਉਂਦੀ ਹਾਂ ਜਦੋਂ ਇੱਧਰ ਸਫਾਈ ਕਰਦੇ ਫਿਰ ਤਾਂ ਮੈਂ ਟੂਟੀਆਂ ਖੋਲ੍ਹ ਕੇ ਪਾਣੀ ਕੱਢ ਹੀ ਦਿੰਦੀ ਹੁੰਦੀ ਹਾਂ। ਅਤੇ ਹੁਣ ਸਰਫ ਨਾਲ ਸ਼ਿੰਕਸ ਕਰ ਲਾਂਗੇ ਸਾਫ਼। ਕੋਈ ਜ਼ਿਆਦਾ ਟਾਈਮ ਨਹੀਂ ਲੱਗਿਆ, ਬਸ ਡਸਟ ਸੀ, ਕੋਈ ਗੰਦਾ ਕੁਛ ਨਹੀਂ, ਕਿਉਂਕਿ ਅਸੀਂ ਕਿਚਨ ਯੂਸ ਹੀ ਨਹੀਂ ਕਰਦੇ। ਜਦੋਂ ਕਿਤੇ ਕੰਮ ਬਹੁਤ ਜ਼ਿਆਦਾ ਹੁੰਦਾ ਵੀ ਖੇਤੀ ਦਾ ਕੰਮ ਆ, ਕੋਈ ਦਿਹਾੜੀਏ ਨੇ, ਚਲੋ ਫੇਰ ਹੈਲਪਰ ਇੱਧਰ ਰੋਟੀ ਵਗੈਰਾ ਬਣਾ ਲੈਂਦੀ ਹੁੰਦੀ ਆ, ਨਹੀਂ ਤਾਂ ਅਸੀਂ ਯੂਸ ਕਰਦੇ ਨਹੀਂ ਕਿਚਨ, ਜਸਟ ਇੱਕ ਸਮਾਨ ਰੱਖਣ ਵਾਸਤੇ ਯੂਸ ਕਰਦੇ ਹਾਂ। ਸ਼ਿੰਕਸ ਹੋ ਗਈਆਂ ਕਲੀਨ ਅਤੇ ਹੁਣ ਮੈਂ ਪਾਣੀ ਬਿਲਕੁਲ ਸੁਕਾ ਦਾਂਗੀ ਤਾਂ ਕਿ ਪਾਣੀ ਬਿਲਕੁਲ ਲੱਗਿਆ ਨਾ ਰਹੇ ਕਿਤੇ, ਕਿਉਂਕਿ ਫਿਰ ਉਹ ਪਾਣੀ ਦੇ ਛਿੱਟਿਆਂ ਦੇ ਨਾਲ ਦਾਗ ਜਿਹੇ ਚਮਕਣ ਲੱਗ ਜਾਣਗੇ। ਕਿਉਂਕਿ ਅਸੀਂ ਕਿਚਨ ਯੂਸ ਨਹੀਂ ਕਰਦੇ, ਯੂਸ ਕਰਦੇ ਰਹੀਏ ਚਲੋ ਫਿਰ ਤਾਂ ਹੋਰ ਗੱਲ ਆ, ਫਿਰ ਨਹੀਂ ਦਾਗ ਪੈਂਦੇ, ਪਰ ਜਦੋਂ ਯੂਸ ਨਹੀਂ ਕਰਦੇ ਨਾ ਫਿਰ ਉੱਪਰ ਦਾਗ ਪੈ ਜਾਂਦੇ ਨੇ। ਅਤੇ ਟੈਪਸ 'ਤੇ ਮੈਂ ਮਾਰ ਦੂੰ ਕੱਪੜਾ ਸੁੱਕਾ ਤਾਂ ਕਿ ਪਾਣੀ ਲੱਗਿਆ ਹੋਇਆ ਜਿਹੜਾ ਉਹ ਵੀ ਸਾਫ਼ ਹੋ ਜਾਵੇ। ਟੈਪਸ 'ਤੇ ਮੈਂ ਕੋਈ ਕਲੀਨਰ ਯੂਸ ਨਹੀਂ ਕਰਦੀ, ਅੰਦਰਲੀ ਕਿਚਨ ਵਿੱਚ ਵੀ ਮੈਂ ਕੋਈ ਕਲੀਨਰ ਯੂਸ ਨਹੀਂ ਕਰਦੀ ਟੂਟੀਆਂ 'ਤੇ। ਸ਼ੁਰੂ ਤੋਂ ਹੀ ਜਿੱਦਾਂ ਸਾਡੀ ਕਿਚਨ ਬਣੀ ਆ, ਮੈਂ ਇਹੀ ਆਦਤ ਬਣਾਈ ਹੋਈ ਹੈ ਕਿ ਸਵੇਰੇ ਜਦੋਂ ਕੰਮ ਕਿਚਨ ਦਾ ਹੋ ਜਾਂਦਾ ਅਤੇ ਰਾਤ ਨੂੰ ਮੈਂ ਕੱਪੜੇ ਨਾਲ ਟੂਟੀਆਂ ਵਾਈਪ ਕਰ ਦਿੰਦੀ, ਸੁਕਾ ਦਿੰਦੀ ਹੁੰਦੀ ਹਾਂ।
ਕਿਚਨ ਹੋ ਗਈ ਕਲੀਨ।
ਥੋੜ੍ਹਾ ਹੀ ਟਾਈਮ ਲੱਗਿਆ ਮੈਨੂੰ, ਜ਼ਿਆਦਾ ਨਹੀਂ ਲੱਗਿਆ। ਉਹੀ ਗੱਲ, ਆਪਾਂ ਨੂੰ ਨਾ ਕੰਮ ਦੀ ਘੋਲ ਬਹੁਤ ਵੱਡੀ ਹੋ ਜਾਂਦੀ ਹੈ। ਬਸ ਕੰਮ 'ਤੇ ਨਹੀਂ ਟਾਈਮ ਲੱਗਦਾ ਜਿੰਨੀ ਆਪਾਂ ਘੋਲ ਕਰ ਲੈਂਦੇ, ਜਿੰਨੀ ਆਪਾਂ ਕੰਮ ਦੀ ਟੈਨਸ਼ਨ ਲੈ ਲੈਂਦੇ ਵੀ ਹਾਏ ਕੰਮ ਆਹ ਕਰਨ ਵਾਲਾ ਪਿਆ, ਹੈ ਨਾ। ਟੈਨਸ਼ਨ ਆਪਾਂ ਜ਼ਿਆਦਾ ਲੈਂਦੇ ਹਾਂ, ਬਲਕਿ ਕੰਮ ਕਰਨ 'ਤੇ ਓਨਾ ਟਾਈਮ ਲੱਗਦਾ। ਅਤੇ ਬੈਕ ਟਾਈਲਸ ਵੀ ਕਿਵੇਂ ਚਮਕ ਰਹੀਆਂ ਨੇ, ਉਹਨਾਂ 'ਤੇ ਮੈਂ ਕੱਪੜਾ ਮਾਰਤਾ। ਚਾਹੇ ਯੂਜ਼ ਨਹੀਂ ਕਰਦੇ ਕਿਚਨ, ਪਰ ਟਾਈਮ ਨਾਲ ਡਸਟ ਜ਼ਰੂਰ ਹਰ ਇੱਕ ਚੀਜ਼ 'ਤੇ ਲੱਗਦੀ ਲੱਗਦੀ ਆ। ਅਤੇ ਸਿੰਕਸ ਵੀ ਵਾਸ਼ ਕਰਦੇ, ਕੋਈ ਗਰਮੀ ਜਾਂ ਡਸਟ ਬਹੁਤ ਜ਼ਿਆਦਾ ਆਉਂਦੀ ਆ, ਮੱਧਮ ਜਿਹੀਆਂ ਹੋ ਜਾਂਦੀਆਂ ਨੇ, ਫਿਰ ਵਾਸ਼ ਕਰਕੇ ਬਿਲਕੁਲ ਸ਼ਾਈਨੀ ਹੋ ਗਈਆਂ, ਚਮਕ ਗਈਆਂ। ਟੈਪਸ ਕਲੀਨ ਨੇ ਬਿਲਕੁਲ। ਟੈਪਸ 'ਤੇ ਮੈਂ ਕੋਈ ਕਲੀਨਰ ਨਹੀਂ ਲਗਾਇਆ, ਕੁਛ ਵੀ ਨਹੀਂ ਲਗਾਉਂਦੀ ਮੈਂ ਟੈਪਸ 'ਤੇ, ਸਿਰਫ ਕੱਪੜਾ ਮਾਰ ਦਿੰਦੀ ਹਾਂ, ਪਾਣੀ ਨਹੀਂ ਖੜ੍ਹਨ ਦਿੰਦੀ, ਯਾਨੀ ਕਿ ਪਾਣੀ ਨਾ ਖੜ੍ਹਨ ਦਿਓ, ਕੱਪੜਾ ਮਾਰ ਦਿਓ ਅਤੇ ਬਸ ਇੰਨੇ ਨਾਲ ਆਪਣੀ ਟੈਪਸ ਚਮਕਦਾਰ ਰਹਿੰਦੀਆਂ ਨੇ। ਜੋ ਪਾਣੀ ਖੜ੍ਹ ਜਾਂਦਾ, ਪਾਣੀ ਦੇ ਦਾਗ ਪੈ ਜਾਂਦੇ ਨੇ, ਉਦੋਂ ਆਪਣੀਆਂ ਟੈਪਸ ਗੰਦੀਆਂ ਹੋ ਜਾਂਦੀਆਂ। ਫਰਿੱਜ ਵੀ ਮੈਂ ਬਾਹਰੋਂ ਕਲੀਨ ਕਰਤਾ, ਕੱਪੜਾ ਮਾਰਤਾ ਬਾਹਰ ਫਰਿੱਜ ਦੇ ਡੋਰ 'ਤੇ ਵੀ। ਅੰਦਰੋਂ ਤਾਂ ਹਜੇ ਸਫਾਈ ਨਹੀਂ ਹੁੰਦੀ, ਜਿੱਦੇ ਕਿਤੇ ਸਮਾਨ ਘੱਟ ਹੋਊ ਫਿਰ ਮੈਂ ਉੱਦੇ ਕਰਕੇ ਜਾਊਂਗੀ। ਅਤੇ ਜਿਹੜਾ ਬਲੈਕ ਵਾਲਾ ਕਾਊਂਟਰ ਆ, ਇਹ 'ਤੇ ਵੀ ਮੈਂ ਕਲੀਨਰ ਮਾਰਤਾ, ਦੋ ਵਾਰ ਸਾਫ਼ ਕਰਤੇ, ਯਾਨੀ ਇੱਕ ਵਾਰ ਤਾਂ ਮੈਂ ਪਹਿਲਾਂ ਡਸਟ ਸਾਫ਼ ਕਰਤੀ, ਦੂਜੀ ਵਾਰ ਕਲੀਨਰ ਨਾਲ ਸਾਫ਼ ਕਰਤਾ। ਸਭ ਕੁਛ ਚਮਕ ਚਮਕ ਗਿਆ। ਅਤੇ ਹੁਣ ਮੈਂ ਚੱਲਦੀ ਹਾਂ ਬਾਹਰ, ਕੱਪੜੇ ਪਏ ਪਏ ਨੇ ਸੁੱਕਣੇ, ਸਵੇਰ ਦੇ ਕੱਪੜੇ ਦੇਖਾਂ, ਅੰਦਰ ਰੱਖ ਦਿੰਦੀ ਹਾਂ ਕੱਪੜੇ ਚੱਕ ਕੇ ਮੈਂ ਗਿੱਲੇ ਸੁੱਕੇ ਸਾਰੇ।
ਅਤੇ ਹੁਣ ਮੈਂ ਬਣਾਈ ਸੀ ਬੇਲਪੂਰੀ, ਮੇਰੇ ਕੋਲ ਡਿਮਾਂਡ ਆ ਗਈ ਸੀ ਬੇਲਪੂਰੀ ਦੀ, ਅਤੇ ਇਹਦੇ ਵਿੱਚ ਮੈਂ ਥੋੜ੍ਹੀ ਜਿਹੀ ਐਕਸਟਰਾ ਮੂੰਗਫਲੀ ਅਤੇ ਐਕਸਟਰਾ ਮਖਾਣੇ ਪਾ ਤੇ। ਇੱਦਾਂ ਨਿੱਕੇ ਨਿੱਕੇ ਕੰਮ ਜਿਹੜੇ ਘਰਾਂ ਵਿੱਚ ਹੁੰਦੇ ਨੇ ਨਾ, ਬਹੁਤ ਜ਼ਿਆਦਾ ਟਾਈਮ ਖਾ ਜਾਂਦੇ ਨੇ, ਆਪਾਂ ਨੂੰ ਪਤਾ ਨਹੀਂ ਲੱਗਦਾ ਹੈਗਾ ਕਈ ਵਾਰੀ ਵੀ ਇੰਨਾ ਟਾਈਮ ਕਿੱਥੇ ਆਪਣਾ ਚਲਾ ਜਾਂਦਾ ਹੈ ਨਾ। ਇੱਦਾਂ ਨਿੱਕੇ ਨਿੱਕੇ ਕੰਮਾਂ 'ਤੇ ਬਹੁਤ ਟਾਈਮ ਲੱਗ ਜਾਂਦਾ। ਫਿਰ ਉਹ ਸਾਰਾ ਸਮਾਨ ਕੱਢੋ, ਤੁਸੀਂ ਸੰਭਾਲੋ, ਫਿਰ ਸਾਰਾ ਕਲੀਨ ਕਰੋ। ਅਤੇ ਉਸ ਤੋਂ ਬਾਅਦ ਮੈਂ ਉਤਾਰੇ ਬਾਹਰੋਂ ਕੱਪੜੇ, ਸਵੇਰ ਦੇ ਕੱਪੜੇ ਧੋਤੇ ਸੀ, ਬਾਹਰੋਂ ਉਤਾਰੇ ਨਹੀਂ ਸੀਗੇ ਅਤੇ ਕੱਪੜੇ ਸੁੱਕ ਚੁੱਕੇ ਸੀ, ਬਸ ਉਹ ਮੌਸਮ ਕਰਕੇ ਥੋੜ੍ਹੇ ਜਿਹੇ ਆਪ ਨੂੰ ਐਂ ਲੱਗਦੇ ਸੀ ਵੀ ਸਲਾਬੇ ਜਿਹੇ ਨੇ, ਪਰ ਉਹ ਸੁੱਕ ਚੁੱਕੇ ਸੀਗੇ। ਮੈਂ ਕਿਹਾ ਚਲੋ ਕੱਪੜੇ ਉਤਾਰ ਲਾਂ। ਬੈੱਡ ਸ਼ੀਟਸ ਮੈਂ ਹੁਣ ਉਤਾਰ ਲੂੰਗੀ, ਜਿਹੜੇ ਸਟੈਂਡ 'ਤੇ ਕੱਪੜੇ ਪਏ ਨੇ ਪਿੱਛੇ, ਉਹ ਚਲੋ ਮੈਂ ਫਿਰ ਥੋੜ੍ਹਾ ਠਹਿਰ ਕੇ ਉਤਾਰ ਲੂੰ। ਚਲੋ ਐਂ ਹੋ ਜੂ ਅੱਧੇ ਕੁ ਤਾਂ ਕੁਛ ਸੰਭਾਲ ਲਏ ਅਤੇ ਅੱਧੇ ਕੁ ਫੇਰ ਸੰਭਾਲ ਲੂੰ। ਵੈਸੇ ਮੈਂ ਅੰਦਰ ਬੈੱਡ ਸ਼ੀਟ 'ਤੇ ਤੈਅ ਕਰਕੇ ਰੱਖੀਆਂ ਨਹੀਂ, ਅੰਦਰ ਵੀ ਇੱਕ ਵਾਰ ਮੈਂ ਫੈਲਾਤੀਆਂ ਵੀ ਚਲੋ ਜੀ ਇੱਕ ਮਾੜਾ ਮੋਟਾ ਮੋਇਸਚਰ ਕਿਤੇ ਰਹਿ ਜਾਊ, ਗਿੱਲਾ ਥੋੜ੍ਹਾ ਬਹੁਤਾ ਰਹਿ ਵੀ ਗਿਆ ਤਾਂ ਸੁੱਕ ਜਾਣਗੇ। ਵੈਸੇ ਸੁੱਕੀਆਂ ਹੀ ਪਈਆਂ ਸੀਗੀਆਂ, ਬਸ ਮੌਸਮ ਕਰਕੇ ਥੋੜ੍ਹਾ ਜਿਹਾ ਲੱਗਦਾ ਸੀ ਆਪਦੇ ਆਪ ਨੂੰ ਸਲਾਬੀਆਂ ਜਿਹੀਆਂ। ਅਤੇ ਸਟੈਂਡ ਵਾਲੇ ਕੱਪੜੇ ਮੈਂ ਫਿਰ ਠਹਿਰ ਕੇ ਚੱਕੂੰਗੀ ਹਜੇ। ਕੱਪੜੇ ਵੀ ਅੱਜ ਮੈਂ ਧੋ ਹੀ ਦਿੱਤੇ ਸਵੇਰੇ ਮੀਂਹ ਪੈਂਦੇ 'ਚ। ਮੈਨੂੰ ਐਂ ਸੀ ਵੀ ਚਲੋ ਕਿੰਨਾ ਕੁ ਟਾਈਮ ਮੀਂਹ ਪਊਗਾ, ਪਰ ਮੀਂਹ ਅੱਜ ਸਾਰਾ ਦਿਨ ਨਹੀਂ ਹਟਿਆ ਹੈਗਾ। ਅਤੇ ਹੁਣ ਮੈਂ ਆ ਗਈ ਸੀ ਉੱਪਰ, ਨਾਲੇ ਤਾਂ ਉੱਪਰਲਾ ਵਾਸ਼ਰੂਮ ਕਲੀਨ ਕਰਨਾ ਸੀ, ਟੀਪ ਕਲੀਨ ਕਰਨਾ ਸੀਗਾ। ਨਾਲੇ ਮੈਂ ਕਿਹਾ ਚਲੋ ਬੈੱਡ ਸ਼ੀਟਸ ਜਿਹੜੇ ਮੈਂ ਧੋਤੀਆਂ ਸੀ ਉੱਪਰ ਦੀਵਾਨ 'ਤੇ, ਸੇਮ ਉਹੀ ਬੈੱਡ ਸ਼ੀਟ ਸੀ, ਮੈਂ ਵਿਛਾਇਆ ਨਹੀਂ ਕਿੱਥੇ, ਮੈਂ ਤੈਅ ਕਰਕੇ ਰੱਖੂੰਗੀ, ਅੰਦਰੋਂ ਹੋਰ ਕੱਢੂੰਗੀ, ਉਹੀ ਵਿਛਾ ਦੇਣੀ ਆ। ਨਾਲੇ ਵਾਸ਼ਰੂਮ ਟੀਪ ਕਲੀਨ ਕਰਨਾ ਸੀ। ਅੱਜ ਮੇਰੇ ਦੋ ਵੱਡੇ ਕੰਮ ਹੋ ਗਏ, ਇੱਕ ਤਾਂ ਬਾਹਰ ਵਾਲੀ ਕਿਚਨ ਦੀ ਸਫਾਈ ਅਤੇ ਇੱਕ ਉੱਪਰ ਵਾਲੇ ਵਾਸ਼ਰੂਮ ਦੀ। ਉੱਪਰ ਵਾਲੇ ਵਾਸ਼ਰੂਮ ਦੀ cleaning ਕਰਨੀ ਬਹੁਤ ਹੀ ਵੱਡਾ ਕੰਮ ਸੀ, ਇੱਕ ਮੇਰੇ ਦਿਮਾਗ 'ਤੇ ਨਾ ਬੋਝ ਸੀਗਾ ਵੀ ਕਰਨਾ ਕਰਨਾ ਕਰਨਾ, ਪਰ ਗਰਮੀ ਤੋਂ ਬਹੁਤ ਡਰ ਲੱਗਦਾ ਸੀਗਾ। ਇੱਕ ਤਾਂ ਸਵੇਰੇ ਆਪਦੇ ਘਰ ਦੇ ਕੰਮ ਹੋ ਜਾਂਦੇ ਨੇ, ਜੋ ਕੰਮ ਖਤਮ ਹੁੰਦੇ ਨੇ ਫਿਰ ਗਰਮੀ ਇੰਨੀ ਹੋ ਜਾਂਦੀ ਹੈ ਅਤੇ ਆਪ ਨੂੰ ਵੀ ਥਕਾਵਟ ਹੋ ਜਾਂਦੀ ਹੈ।
ਮੈਂ ਧੋਣਾ ਆਹ ਵਾਲਾ ਵਾਸ਼ਰੂਮ ਉੱਪਰ ਵਾਲਾ, ਬਹੁਤ ਮੈਨੂੰ ਡਰ ਲੱਗ ਰਿਹਾ ਸੀ, ਬਹੁਤ ਘੋਲ ਹੋ ਰਹੀ ਸੀ ਮੈਨੂੰ ਧੋਣ ਦੀ। ਹੁਣ ਇਹ ਸਾਰਾ ਧੋਣੇ ਆ। ਫਲੋਰ ਦੇਖੋ ਕਿੰਨਾ ਗੰਦਾ ਹੋਇਆ ਪਿਆ।
ਟੂਟੀਆਂ 'ਤੇ ਦੇਖੋ ਕਿੰਨੀ ਕਿੰਨੀ ਡਸਟ ਪਈ ਪਈ ਆ, ਇਹ ਕਲੀਨ ਕਰਦੀ ਹਾਂ। ਆਹ ਦੇਖੋ ਡਸਟ ਕਿੰਨੀ ਆ। ਸਾਰਾ ਕਰਦੇ ਕਲੀਨ। ਵਿੰਡੋ ਖੋਲ੍ਹ ਲਈ ਜਾਇਆ, ਭਰਿੰਡਾ ਭਰੁੰਡਾ ਜਾਲੇ ਜੂਲੇ, ਪਤਾ ਨਹੀਂ ਕੀ ਕੁਛ ਪਿਆ ਵਿੱਚ। ਓਹੋ, ਚਲੋ ਜੀ, ਲੱਗੇ ਕੰਮ ਤੇ, ਕਰੀਏ ਸਫਾਈ। ਬਹੁਤ ਵੱਡਾ ਕੰਮ ਹੈ ਤਾਂ ਸਾਫ਼ ਕਰਨਾ। ਪਤਾ ਨਹੀਂ ਅੱਜ ਕਿਵੇਂ ਮੈਂ ਮਨ ਕੱਢ ਲਿਆ ਮੌਸਮ ਕਰਕੇ ਨਾ, ਮੈਂ ਕਿਹਾ ਚਲੋ ਮੌਸਮ ਮੀਂਹ ਜਿਹੇ ਵਾਲਾ ਠੀਕ ਆ, ਇੰਨੀ ਜ਼ਿਆਦਾ ਗਰਮੀ ਨਹੀਂ ਹੈਗੀ ਵੀ ਚਲੋ ਸਾਫ਼ ਕਰ ਦਈਏ, ਕਰਨਾ ਹੀ ਪਊਗਾ। ਪਿੱਛੇ ਵੀ ਕਿੰਨੀ ਮਿੱਟੀ ਮਿੱਟੀ ਮਿੱਟੀ, ਕਰੀਏ ਸਾਫ਼। ਐਗਜ਼ੌਸਟ ਫੈਨ ਵੀ ਬਹੁਤ ਗੰਦਾ ਹੋਇਆ ਪਿਆ, ਤਾਂ ਘੋੜੀ ਲਿਆ ਕੇ ਨਾ ਫਿਰ ਸਾਫ਼ ਹੋਊਗਾ, ਇਹ ਨਹੀਂ ਸਾਫ਼ ਹੋਣਾ ਘੋੜੀ ਬਿਨਾਂ। ਘੋੜੀ ਲਿਆਉਣੀ ਪਊਗੀ ਉੱਪਰ, ਫਿਰ ਸਾਫ਼ ਹੋਊਗਾ। ਕਿੰਨੀ ਮਿੱਟੀ ਉਹਦੇ ਵਿੱਚ ਲੱਗੀ ਪਈ ਆ। ਚਲੋ ਜੀ, ਲੱਗਾ ਕੰਮ ਤੇ ਮੈਂ ਸਾਫ਼ ਕਰਕੇ ਤੇ ਫਿਰ ਹੋਈਏ ਵਿਹਲੇ, ਅਸੀਂ ਵੱਡਾ ਕੰਮ ਕਰ ਦਈਏ। ਬਾਥਰੂਮ ਹੋ ਗਿਆ ਕਲੀਨ। ਟਾਈਮ ਜ਼ਰੂਰ ਮੈਨੂੰ ਲੱਗ ਗਿਆ, ਪਰ ਤਸੱਲੀ ਹੋ ਗਈ, ਸਫਾਈ ਹੋ ਗਈ, ਬਿਲਕੁਲ ਚਮਕ ਗਿਆ। ਵੈਨਿਟੀ ਦੇ ਮੈਂ ਡੋਰਸ ਖੋਲ੍ਹਤੇ ਤਾਂ ਕਿ ਮੋਇਸਚਰ ਕੋਈ ਸਲਾਬ ਹਵਾ ਲੱਗ ਜੇ, ਕਿਉਂਕਿ ਉੱਪਰ ਸੀਲਿੰਗ ਫੈਨ ਵੀ ਨਹੀਂ ਹੈਗਾ ਆਹ ਵਾਲੇ ਵਾਸ਼ਰੂਮ ਵਿੱਚ। ਅਤੇ ਆਹ ਵਾਲਾ ਜਿਹੜਾ ਲੱਗੇ ਹੋਏ ਨੇ ਇਹ ਵੂਡਨ ਕੈਬੀਨਟ ਲੱਗੇ ਹੋਏ, ਇਹ ਵੀ ਬਹੁਤ ਇੱਥੇ ਡਸਟ ਸੀ, ਬਹੁਤ ਡਸਟ ਸੀ, ਇਹ ਵੀ ਕਲੀਨ ਹੋ ਗਏ, ਬਿਲਕੁਲ ਸਾਫ਼ ਹੋ ਗਏ। ਟੈਪਸ ਬਹੁਤ ਗੰਦੀਆਂ ਸੀ, ਟੈਪਸ ਸ਼ਾਈਨ ਹੋ ਗਈਆਂ। ਜੋ ਹੱਥ ਲਾਉਂਦੇ ਫਿਰ ਤਾਂ ਸਫਾਈ ਹੋ ਹੀ ਜਾਂਦੀ ਹੈ, ਨਹੀਂ ਕਰਦੇ ਤਾਂ ਫਿਰ ਗੰਦਾ ਤਾਂ ਹੋਣਾ ਹੀ ਆ। ਫਲੋਰ ਅੱਛੀ ਤਰ੍ਹਾਂ ਰਗੜਿਆ, ਸਾਫ਼ ਕਰਿਆ, ਸਭ ਕੁਛ ਹੋ ਗਿਆ ਕਲੀਨ। ਵਿੰਡੋ 'ਚ ਵੀ ਕੱਪੜਾ ਮੈਂ ਮਾਰਤਾ, ਸਾਫ਼ ਹੋ ਗਈ ਵਿੰਡੋ। ਟਾਈਲਸ ਅੱਜ ਮੈਂ ਸਰਫ ਨਾਲ ਵਾਸ਼ ਕੀਤੀਆਂ ਨੇ। ਅੱਗੇ ਮੈਂ ਊਂ ਵਾਸ਼ ਨਹੀਂ ਕਰਦੀ ਹੁੰਦੀ, ਗਿੱਲਾ ਕੱਪੜਾ ਮਾਰਦੀ ਹੁੰਦੀ ਹਾਂ, ਪਰ ਅੱਜ ਮੈਂ ਟਾਈਲਸ ਸਾਰੀਆਂ ਸਰਫ ਨਾਲ ਵਾਸ਼ ਕੀਤੀਆਂ ਨੇ। ਫਿਰ ਉਸ ਤੋਂ ਬਾਅਦ ਪਾਣੀ ਜਿਹੜਾ ਲੱਗਿਆ ਸੀ ਉਹ ਸੁਕਾਇਆ, ਡਰਾਈ ਕੱਪੜਾ ਮਾਰਿਆ ਤਾਂ ਕਿ ਪਾਣੀ ਨਾ ਲੱਗਿਆ ਰਹਿ ਜੇ, ਕਿਉਂਕਿ ਇਹ ਵਾਸ਼ਰੂਮ ਯੂਜ਼ ਨਹੀਂ ਕਰਨਾ, ਫਿਰ ਨਾ ਦਾਗ ਪੈ ਜਾਂਦੇ ਨੇ ਟਾਈਲਾਂ 'ਤੇ, ਉਹ ਦਾਗ ਜੇ ਪਾਣੀ ਦੇ ਚਮਕਦੇ ਰਹਿੰਦੇ ਨੇ। ਇਸ ਕਰਕੇ ਕੱਪੜੇ ਨਾਲ ਸਾਰਾ ਮੈਂ ਡਰਾਈ ਕੀਤਾ। ਬਸ ਫਲੋਰ ਜ਼ਰੂਰ ਗਿੱਲਾ, ਫਲੋਰ ਚਲੋ ਸੁੱਕ ਜੂ, ਵਾਈਪਰ ਮੈਂ ਮਾਰਤਾ ਅੱਛੀ ਤਰ੍ਹਾਂ ਅਤੇ ਫਲੋਰ ਫਿਰ ਆਹ ਡੋਰ ਹਾਲੇ ਮੈਂ ਖੁੱਲ੍ਹਾ ਛੱਡ ਦੂੰਗੀ, ਸੁੱਕ ਜੂਗਾ। ਟਾਈਮ ਹੋ ਰਿਹਾ 6:15 ਦਾ ਅਤੇ ਮੈਂ ਕਿਚਨ 'ਚ ਅੱਜ ਮੈਨੂੰ ਕੋਈ ਬਹੁਤ ਜ਼ਿਆਦਾ ਕੰਮ ਨਹੀਂ, ਕਿਉਂਕਿ ਸਬਜ਼ੀ ਮੇਰੇ ਕੋਲ ਪਈ ਆ ਸਵੇਰ ਵਾਲੀ ਬਲੈਕ ਚਨੇ ਦੀ, ਉਹੀ ਖਾਵਾਂਗੇ ਜਸਟ। ਨਾਲ ਮੈਂ ਰਾਈਸ ਬਣਾਉਂਗੀ। ਰਾਈਸ ਮੈਂ ਕੱਢ ਕੇ ਰੱਖ ਲਈ, ਬਣਾ ਕੇ ਰੱਖ ਹੀ ਦੇਣੇ, ਹੁਣੀ ਮੇਰਾ ਕੰਮ ਖਤਮ ਹੋਊਗਾ। ਆਟਾ ਦੇਖ ਲਾਂਗੇ, ਮੈਨੂੰ ਲੱਗਦਾ ਆਟਾ ਗੁੰਨਣਾ ਪਊ, ਆਟਾ ਥੋੜ੍ਹਾ ਹੀ ਬਚਿਆ ਸੀਗਾ ਸਵੇਰੇ, ਆਟਾ ਗੁੰਨੂਗੀ। ਰਾਈਸ ਹੋ ਗਿਆ, ਪਰ ਰਾਈਸ ਨਾਲ ਬਹੁਤ ਜ਼ਿਆਦਾ ਲੋੜ ਨਹੀਂ, ਪਰ ਆਟਾ ਗੁੰਨੂਗੀ ਥੋੜ੍ਹਾ ਜਿਹਾ। ਕਈ ਵਾਰ ਦਵਿੰਦਰ ਕਹਿੰਦੇ ਨੇ ਥੋੜ੍ਹਾ ਜਿਹਾ ਰਾਈਸ ਦੇ ਦਿਓ, ਇੱਕ ਫੁਲਕਾ ਦੇ ਦਿਓ, ਹੈ ਨਾ। ਆਟਾ ਗੁੰਨਿਆ ਪਿਆ ਹੋਵੇ ਤਾਂ ਫੁਲਕਾ ਬਣਾਉਣਾ ਚਲੋ ਫਿਰ ਆਪਾਂ ਨੂੰ ਔਖਾ ਨਹੀਂ ਲੱਗਦਾ ਹੈਗਾ। ਰਾਈਸ ਖਾ ਲਓ ਚਾਹੇ ਫੁਲਕਾ ਖਾ ਲਓ, ਦੋਨੇ ਤਰ੍ਹਾਂ ਦੇ ਆਪਸ਼ਨਸ ਹੋ ਜਾਂਦੀਆਂ ਨੇ। ਰਾਈਸ ਮੈਂ ਕੱਢ ਲਏ, ਰਾਈਸ ਬਣਾ ਦੂੰਗੀ।
ਇਹ ਕੰਟੇਨਰ ਰੱਖੇ ਹੋਏ ਨੇ ਪੈਂਟਰੀ ਵਿੱਚ। ਹੁਣ ਤਾਂ ਸਾਡੇ ਰਾਈਸ ਬਹੁਤ ਬਹੁਤ ਘੱਟ ਲੱਗਦੇ ਨੇ। ਜਦੋਂ ਬੱਚੇ ਛੋਟੇ ਸੀ, ਇੰਨੇ ਜ਼ਿਆਦਾ ਰਾਈਸ ਬਣਦੇ ਸੀ, ਇੰਨੇ ਜ਼ਿਆਦਾ ਰਾਈਸ ਬਣਦੇ ਸੀ, ਲਾਈਕ ਐਵਰੀ ਸੈਟਰਡੇ ਸੰਡੇ rice ਹੀ ਚੱਲਦੇ ਸੀਗੇ ਬਸ। ਸੈਟਰਡੇ ਨੂੰ ਜਿਵੇਂ ਬੱਚਿਆਂ ਨੂੰ ਛੁੱਟੀ ਹੋਣੀ, ਦੁਪਹਿਰੇ ਲੰਚ ਵਿੱਚ ਮੈਂ ਰਾਜਮਾਂਹ ਚਾਵਲ, ਚਣੇ ਚਾਵਲ, ਕੁਛ ਇਸ ਤਰ੍ਹਾਂ ਦੀ ਸਬਜ਼ੀ ਚਾਵਲ ਵਾਲੀ ਬਣਾ ਕੇ ਰੱਖ ਰੱਖ ਲੈਣੀ। ਮੋਸਟਲੀ ਰਾਜਮਾਂਹ ਚਾਵਲ ਬਣਦੇ ਸੀਗੇ। ਉਹ ਲੰਚ ਵਿੱਚ ਵੀ ਬੱਚਿਆਂ ਨੇ ਉਹ ਖਾਣੀ, ਡਿਨਰ ਵਿੱਚ ਵੀ ਉਹ ਖਾਣੀ, ਅਗਲੇ ਦਿਨ ਵੀ ਰਾਜਮਾਂਹ ਚਾਵਲ ਖਾਣੇ। ਰਾਜਮਾਂਹ ਸਬਜ਼ੀ ਮੈਂ ਇੱਕ ਵਾਰੀ 'ਚ ਬਣਾ ਕੇ ਰੱਖ ਲੈਂਦੀ ਸੀ, ਪਰ ਚਾਵਲ ਚਲੋ ਨੈਕਸਟ ਡੇ ਫਰੈਸ਼ ਬਣ ਜਾਂਦੇ ਸੀਗੇ, ਕਿਉਂਕਿ ਸਕੂਲ 'ਚ ਟਿਫਨ 'ਚ ਜੇ ਬੱਚਿਆਂ ਨੂੰ ਚਾਵਲ ਦਿੰਦੇ, ਫਿਰ ਉਹ ਦਹੀਂ ਵਗੈਰਾ ਨਾਲ ਖਾਣੇ ਥੋੜ੍ਹੇ ਜਿਹੇ ਬੱਚਿਆਂ ਨੂੰ ਔਖੇ ਹੋ ਜਾਂਦੇ ਨੇ। ਘਰੇ ਚਲੋ ਆਏਂ ਆਪਾਂ ਦਹੀਂ ਵੀ ਲੈ ਸਕਦੇ। ਉਦੋਂ ਬਹੁਤ ਜ਼ਿਆਦਾ ਰਾਈਸ ਲੱਗਦੇ ਸੀ, ਹੁਣ ਤਾਂ ਰਾਈਸ ਬਹੁਤ ਘੱਟ ਲੱਗਦੇ ਨੇ। ਰਾਸ਼ਨ ਸਾਡੇ ਘਰੇ ਬਹੁਤ ਘੱਟ ਲੱਗਦਾ, ਲੂਣ, ਮਿਰਚ, ਮਸਾਲੇ, ਦਾਲਾਂ ਵਗੈਰਾ ਬਹੁਤ ਘੱਟ ਲੱਗਦੀਆਂ ਨੇ, ਜਿਹੜਾ ਅਟਰਮ ਪਟਰਮ ਬਹੁਤ ਜ਼ਿਆਦਾ ਲੱਗਦਾ। ਚਲੋ ਜੀ, I hope so, ਮੈਨੂੰ ਲੱਗਦਾ ਇਹ ਤੋਂ ਬਾਅਦ ਕੋਈ ਵੀਡੀਓ ਸ਼ੂਟ ਵੀ ਨਹੀਂ, ਹੁਣ ਮੈਂ ਵੀਡੀਓ the and ਵੀ ਕਰਦਾ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜਿਹਨੇ ਨਹੀਂ ਕਰਿਆ ਹੋਇਆ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।